आप देख रहे हैं नवोदय टाइम्स पंजाब केसरी टीवी। दिल्ली के रामलीला मैदान में किसान मजदूर महापंचायत चल रही है और लगातार किसान नेता जो है अपनी बात मंच के द्वारा किसानों को संबोधित भी कर रहे हैं, अपनी मांग जो है वो रख रहे हैं। हमारे साथ रविंदर सिंह जी है, किसान नेता। आप यहाँ पहुंचे हो, मांग क्या है? सारे मंच पे अपना भाषण भी दे रहे हैं, मांग क्या है आखिर आप लोगों की?
ਦੇਖੋ, ਮੰਗ ਸਾਡੀ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਹੈ। ਸਰਕਾਰ ਇਸ ਗੱਲ ਲਈ ਖਰੀਦ ਦੀ ਗਰੰਟੀ ਦਾ ਇਹ ਕਾਨੂੰਨ ਲਿਆਵੇ। ਇਸ ਦੇ ਪੇਚ ਹੈਗੇ ਨੇ ਬਿਨਾਂ ਸ਼ੱਕ। ਸਰਕਾਰ ਨੇ ਉਹਨਾਂ ਪੰਜ ਗੱਲਾਂ ਦਾ ਇੱਕ ਮਾਮਲਾ ਛੱਡਤਾ, ਇਹ ਤਾਂ ਫਸਲੀ ਵਿਭਿੰਨਤਾ ਦਾ ਪੈਕੇਜ ਹੈ ਔਰ ਇਸ ਨੂੰ ਐਮਐਸਪੀ ਦਾ ਗਿਲਾਫ ਚਾੜ੍ਹ ਕੇ ਜਿਹੜਾ ਦਿੱਤਾ ਜਾ ਰਿਹਾ। ਸਾਨੂੰ ਸਾਰੀਆਂ ਫਸਲਾਂ ਦੀ ਐਮਐਸਪੀ ਦਾ ਲੀਗਲ ਗਰੰਟੀ ਦਿਓ, ਕਿਸਾਨ ਖੁਦ ਫਸਲੀ ਵਿਭਿੰਨਤਾ ਕਰ ਦਊਗਾ। ਦੂਜੀ ਸਾਡੀ ਮੰਗ ਹੈਗੀ ਆ ਕਰਜ਼ਾ ਮੁਕਤੀ ਦੀ। ਕਿਸਾਨਾਂ ਮਜ਼ਦੂਰਾਂ ਦਾ ਇੱਕ ਧੇਲੇ ਦਾ ਪੈਸਾ ਕਰਜ਼ਾ ਮੁਕਤ ਨਹੀਂ ਕੀਤਾ ਮੋਦੀ ਸਰਕਾਰ ਨੇ, ਜਦ ਕਿ 10 ਸਾਲਾਂ 'ਚ ਕਾਰਪੋਰੇਟ ਦਾ 14.56 ਲੱਖ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਕਰਜ਼ੇ ਤੇ ਲੀਕ ਮਾਰ ਦਿੱਤੀ ਆ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਇਸ ਤੇ ਕੰਮ ਕਰੇ। ਸਰਕਾਰ ਨੇ ਵਿਸ਼ਵਾਸਘਾਤ ਕੀਤਾ ਆ, ਦਿੱਲੀ ਮੋਰਚੇ ਵੇਲੇ ਮੰਨੀਆਂ ਮੰਗਾਂ ਤੋਂ ਪਿੱਛੇ ਹਟੀ ਆ ਔਰ ਇਸ ਗੱਲ ਦੇ ਉੱਪਰ ਅੱਜ ਤੋਂ ਇਹ ਕਿਸਾਨ ਮੰਚ ਆ ਮਹਾਪੰਚਾਇਤ 'ਚ ਸੰਕਲਪ ਲਿੱਤਾ, ਭਾਜਪਾ ਦਾ ਸਾਰੇ ਦੇਸ਼ 'ਚ ਜ਼ੋਰਦਾਰ ਵਿਰੋਧ ਹੋਏਗਾ। ਇਸ ਦੇਸ਼ ਦੀਆਂ ਦੂਜੀਆਂ ਸਿਆਸੀ ਪਾਰਟੀਆਂ ਨੂੰ ਵੀ ਅਪੀਲ ਆ ਕਿ ਉਹ ਸਾਡੀਆਂ ਮੰਗਾਂ ਤੇ ਸਹੀ ਢੰਗ ਨਾਲ ਆਪਣਾ ਪੱਖ ਰੱਖਣ, ਨਹੀਂ ਤਾਂ ਸਵਾਲ ਉਹਨਾਂ ਨੂੰ ਵੀ ਹੋਣਗੇ।
लेकिन लोकसभा चुनाव से पहले ये महापंचायत, क्या संदेश देने की कोशिश की जा रही है आप किसानों की तरफ से?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਮੋਦੀ ਨੇ ਜਿਹੜਾ ਇਹ ਬਣਾਇਆ ਸੀ ਵੀ ਪੰਜਾਬ ਸੈਂਟਰਿਕ ਅੰਦੋਲਨ ਹੈ, ਅਸੀਂ ਅੱਜ ਇਹ ਦੱਸ ਦਿੱਤਾ ਕਿ ਸਾਰੇ ਦੇਸ਼ ਦਾ ਕਿਸਾਨ ਇਕਜੁੱਟ ਆ ਔਰ ਅੱਜ ਸਾਰੇ ਦੇਸ਼ ਤੋਂ ਸਾਰੀਆਂ ਚਾਰੋਂ ਦਿਸ਼ਾਵਾਂ ਤੋਂ ਕਿਸਾਨ ਆਇਆ ਹੋਇਆ ਔਰ ਇਹੀ ਸੰਦੇਸ਼ ਦੇਣਾ ਚਾਹੁੰਦੇ ਸੀ, ਦੇਸ਼ ਦੇ ਕਿਸਾਨ ਨੂੰ ਬਦਨਾਮ ਕਰਨਾ ਮੋਦੀ ਸਰਕਾਰ ਬੰਦ ਕਰੇ, ਵਿਸ਼ਵਾਸਘਾਤ ਕਰਨਾ ਬੰਦ ਕਰੇ। ਉਸ ਨੂੰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਜ਼ੋਰਦਾਰ ਵਿਰੋਧ ਦਾ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ, ਨਹੀਂ ਤਾਂ ਸਾਡੀਆਂ ਮੰਗਾਂ ਮੰਨ ਲਵੇ।
लेकिन किसान एकता नहीं है, क्या ये संदेश जाएगा? क्योंकि कुछ किसान यहाँ पर हैं तो कुछ किसान सिंघु बॉर्डर पर बैठे हुए हैं।
ਦੇਖੋ, ਇਸ ਮਾਮਲੇ 'ਚ ਸੰਯੁਕਤ ਮੋਰਚਾ ਹਮੇਸ਼ਾ ਹੀ ਅਸੂਲੀ ਏਕਤਾ ਲਈ ਖੁੱਲ੍ਹਾ ਆ। ਅਸੀਂ 6 ਮੈਂਬਰ ਕਮੇਟੀ ਨੇ 8 ਪੁਆਇੰਟ ਦੀ ਪ੍ਰਪੋਜ਼ਲ ਉਹਨਾਂ ਨੂੰ ਭੇਜੀ ਆ, ਉਹਨਾਂ ਦਾ ਜਵਾਬ ਆ ਲਵੇ, ਗੱਲ ਅੱਗੇ ਤੋਰਾਂਗੇ। ਜੇ ਬਾਕੀ ਸਾਰਾ ਕੁਝ ਚੜੂਨੀ ਸਾਹਿਬ ਅੱਜ ਆ ਹੀ ਰਹੇ ਨੇ ਨਾ ਸਮਰਥਨ 'ਚ, ਤੋ ਜੇ ਬਾਕੀ ਚੀਜ਼ਾਂ ਅੱਗੇ ਨੂੰ ਤੁਰੀਆਂ ਤਾਂ ਅਸੂਲੀ ਏਕਤਾ ਲਈ ਸਾਡੇ ਦਰਵਾਜ਼ੇ ਖੁੱਲ੍ਹੇ ਨੇ। ਅਸੀਂ ਕਿਸਾਨ ਲਹਿਰ ਦੀ ਏਕਤਾ ਚਾਹੁੰਦੇ ਹਾਂ, ਇਕਮੁੱਠ ਕਰਨਾ ਚਾਹੁੰਦੇ ਹਾਂ ਔਰ ਉਸ ਲਈ ਯਤਨਸ਼ੀਲ।
लेकिन किसान एकता की ये बात कर रहे हैं, हमारे साथ किसान नेता भी हैं, यहाँ किसान अलग अलग जिलों से पंजाब के आए हैं। आपसे बात करें, मांग क्या है आप लोगों की? क्योंकि पिछला एक साल भी आप यहाँ पर बैठ के गए, उसके बाद आपसे वादे भी किए गए, क्या वो वादे पूरे नहीं हुए इसलिए दोबारा दिल्ली आए हो, या लोकसभा चुनाव है उसमें कोई संदेश देने की कोशिश की जा रही है आप लोगों की तरफ से?
ਜੋ ਪਿਛਲੇ ਸਾਡੇ ਇੱਥੇ ਖੇਤੀ ਮੰਗਾਂ ਮੰਨੀਆਂ ਗਈਆਂ ਸੀ, ਉਹਨਾਂ ਨੂੰ ਰਿਟਰਨ ਦੇਣਾ ਬਾਕੀ ਹੈ।
ਇਸ ਕਰਕੇ ਅਸੀਂ ਉਹ ਇਸ ਵਾਸਤੇ ਮਹਾਂ ਪੰਚਾਇਤ ਕਰਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਜਿਹੜਾ 24 ਵਾਲਾ ਇਲੈਕਸ਼ਨ, ਇਹਨੂੰ ਮੱਦੇਨਜ਼ਰ ਰੱਖ ਕੇ ਜਿਹੜੀਆਂ ਮਗਰਲੀਆਂ ਮੰਗਾਂ ਨੂੰ ਤੁਰੰਤ ਪੂਰੀਆਂ ਕੀਤੀਆਂ ਜਾਣ। ਤਾਂ ਕਰਕੇ ਇਹ ਅਸੀਂ ਉਹਨਾਂ ਸੰਦੇਸ਼ ਅਜੇ ਟਰਾਇਲ 24 ਦੇ ਇਲੈਕਸ਼ਨ ਦਾ ਟਰਾਇਲ ਸ਼ੁਰੂ ਹੋਇਆ, ਫਿਲਮ ਅਜੇ ਦਿਖਾਉਣੀ ਬਾਕੀ ਏ। ਇਸ ਕਰਕੇ ਮੋਦੀ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਜੋ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਤੁਰੰਤ ਲਾਗੂ ਕੀਤੀਆਂ ਜਾਣ।
तो बिल्कुल किसानों की जो मांग है तुरंत लागू किया जाए, ये मांग जो है किसानों की तरफ से की जा रही है। दिल्ली से कमल कुमार कंसल, नवोदय टाइम्स, पंजाब केसरी टीवी।